ਕਿਸਾਨ ਵੀਰੋ ਤੇ ਭੈਣੋ ਅਤੇ ਹੋਰ ਐਸਸੀ ਦਫ਼ਤਰ ਦੇ ਮੁਲਾਜ਼ਮ ਸਾਥੀਓ, ਅੱਜ ਇਹ ਸਾਰੇ ਪੰਜਾਬ ਦੇ ਵਿੱਚ ਪੰਜਾਬ ਪਾਵਰਕਾਮ ਦੀਆਂ ਜਿਹੜੀਆਂ ਨੀਤੀਆਂ ਆ ਰਹੀਆਂ ਨੇ, ਸੈਂਟਰ ਦਾ ਬਿਜਲੀ ਬਿੱਲ ਆ ਰਿਹਾ, ਇਹਦੇ ਨਾਲ ਸੰਬੰਧਿਤ ਸੱਤ ਮੰਗਾਂ ਜਿਹੜੀਆਂ ਤੁਹਾਨੂੰ ਬੁਲਾਰੇ ਦੱਸ ਕੇ ਗਏ ਨੇ, ਉਹਨਾਂ ਨੂੰ ਲੈ ਕੇ ਸਾਰੇ ਪੰਜਾਬ ਦੇ ਵਿੱਚ ਧਰਨੇ ਦਿੱਤੇ ਜਾ ਰਹੇ ਨੇ ਐਕਸੀਅਨ ਤੇ ਐਸਸੀ ਦਫ਼ਤਰਾਂ ਦੇ ਮੂਹਰੇ। ਇਸ ਗੱਲ ਦਾ ਵਿਰੋਧ ਭਲਾ ਕਿਉਂ ਕਰ ਰਹੇ ਆ? ਤੁਸੀਂ ਪਿਛਲੇ ਟਾਈਮ ਦੇ ਵਿੱਚ ਇਹ ਦੇਖਿਆ ਹੋਊਗਾ ਵੀ ਸਾਡੇ ਬਹੁਤ ਜਿਹੜੇ ਲੋਕ ਪ੍ਰਾਈਵੇਟੇਸ਼ਨ ਕੰਨੀ ਨੂੰ ਭੱਜੇ ਤੇ ਸਭ ਤੋਂ ਪਹਿਲਾਂ ਅਸੀਂ ਆਪਣੇ ਜਵਾਕਾਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਪਾਇਆ। ਅੱਜ ਦੇਖ ਲਓ ਹਾਲ ਕੇ ਕੀ ਆ। ਉਹਨਾਂ ਦੀਆਂ ਫੀਸਾਂ, ਉਹਨਾਂ ਦੀਆਂ ਕਿਤਾਬਾਂ, ਉਹਨਾਂ ਦੀਆਂ ਵਰਦੀਆਂ ਕਿੱਥੇ ਜਿਹੜੀ ਮਤਲਬ ਗੱਲ ਗਈ। ਪੁਰਾਣੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਕੁਆਲੀਫਾਈਡ ਟੀਚਰਾਂ ਕੋਲੋਂ ਆਈਏਐਸ, ਆਈਪੀਐਸ ਅਫਸਰ ਤੇ ਹੋਰ ਸਭ ਉਹਨਾਂ ਸਕੂਲਾਂ ਚੋਂ ਨਿਕਲੇ ਤੇ ਅੱਜ ਉਹ ਸਕੂਲ ਨੇ ਕਿ ਜਿਹੜੇ ਖੜਨ ਕਿਨਾਰੇ ਨੇ। ਪ੍ਰਾਈਵੇਟ ਸਕੂਲ ਤੁਹਾਨੂੰ ਪਤਾ ਵੀ ਜਿਹੜੀ ਮਤਲਬ ਕਿੰਨੀਆਂ ਫੀਸਾਂ ਉਹਨਾਂ ਨੇ ਕਰਤੀਆਂ। ਪ੍ਰਾਈਵੇਟੇਸ਼ਨ ਨੇ ਸਾਨੂੰ ਦਿੱਤਾ ਕਿ ਕੀ ਆ? ਕੀ ਉੱਥੇ ਜਿਹੜੀ ਮਤਲਬ ਪ੍ਰਾਈਵੇਟ ਸਕੂਲਾਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਨਾਲੋਂ ਕੋਈ ਵਧੀਆ ਪੜ੍ਹਾਈ ਹੈ? ਕੀ ਉੱਥੇ ਕੋਈ ਵਧੀਆ ਟੀਚਰ ਰੱਖੇ ਜਾ ਰਹੇ ਨੇ? ਸਾਡੇ ਟੀਚਰ ਜਿਹੜੀ ਆ 7-7 ਹਜ਼ਾਰ ਲੈਂਦੇ ਨੇ, ਉਹਨਾਂ ਦੀ ਥਾਂ ਤੇ ਉੱਥੇ 10-10 ਹਜ਼ਾਰ ਦੇ ਟੀਚਰ ਨੇ। ਇਸੇ ਤਰ੍ਹਾਂ ਹੀ ਕਹਿੰਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਹੈ ਨਹੀਂ, ਪ੍ਰਾਈਵੇਟ ਹਸਪਤਾਲ ਉਸਰੇ। ਅੱਜ ਕੱਲ੍ਹ ਕੀ ਆ, ਜਿਹੜਾ ਇਲਾਜ 5-7 ਹਜ਼ਾਰ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਵਿੱਚ ਹੋ ਜਾਂਦਾ ਸੀ ਨਾ, 10-10 ਲੱਖ ਦੀਆਂ ਤਾਂ ਤੁਹਾਨੂੰ ਉਹੀ 5 ਲੱਖ ਦੇ ਤਾਂ ਕਾਰਡ ਬਣ ਗਏ ਨਾ ਸਾਰੇ। ਜਦੋਂ ਤੁਸੀਂ ਕਿਸੇ ਪ੍ਰਾਈਵੇਟ ਹਸਪਤਾਲ ਵਾਲੇ ਕੋਲੇ ਵਗ ਜਾਂਦੇ ਹੋ, ਜ਼ਮੀਨ ਵਿਕਣ ਵਾਲੀ ਕਰ ਦਿੰਦਾ।
ਤੇ ਇਹਦਾ ਹੱਲ ਪਤਾ ਕੀ ਕਰਾਂਗੇ? ਕਹਿੰਦੇ ਇੰਸ਼ੋਰੈਂਸ ਕਰਾਓ ਪ੍ਰਾਈਵੇਟ। ਅੱਛਾ, ਜਿਹੜੇ ਇੰਸ਼ੋਰੈਂਸ ਵਾਲੇ ਵੀ ਨੇ, ਆਪਾਂ ਦੇਖਿਆ ਵੀ ਆਪਣੀ ਇੰਸ਼ੋਰੈਂਸ ਕੀਤੀ ਹੈ ਦੀਆਂ ਸੁਸਾਇਟੀ ਵਾਲਿਆਂ ਨੇ, ਕਿੰਨੇ ਕੁ ਲੋਕਾਂ ਦਾ ਇਲਾਜ ਹੋ ਗਿਆ? ਪ੍ਰਾਈਵੇਟੇਸ਼ਨ ਇੱਕ ਕੋਹੜ ਆ, ਜਿਹਦੇ ਚ ਆਮ ਲੋਕਾਂ ਨੂੰ ਕੋਈ ਫਾਇਦਾ ਨਹੀਂ, ਆਮ ਲੁਕਾਈ ਨੂੰ ਕੋਈ ਫਾਇਦਾ ਨਹੀਂ। ਬਿਜਲੀ ਬੋਰਡ ਦੇ ਵਿੱਚ ਵੀ ਕੀ ਹੋਣਾ, ਜਿਹੜਾ ਉਹ ਬੁਲਾਰੇ ਸਾਰੇ ਬੋਲ ਕੇ ਗਏ ਨੇ ਵੀ ਜਿੱਦਣ ਮੋਬਾਈਲਾਂ ਵਾਂਗੂ ਕਰ ਦੇਣਗੇ ਵੀ ਜਦੋਂ ਪੈਸੇ ਖਤਮ ਤਾਂ ਤੁਹਾਡੇ ਘਰ ਚੋਂ ਬਿਜਲੀ ਗਈ। ਚਿੱਪ ਵਾਲੇ ਮੀਟਰ। ਅੱਛਾ, ਮੈਨੂੰ ਤਾਂ ਇੱਕ ਸਮਝ ਨਹੀਂ ਆਉਂਦੀ ਵੀ ਇਹਦੀ ਮੰਗ ਕਿਹਨੇ ਕੀਤੀ? ਇਸ ਗੱਲ ਦਾ ਬਿਜਲੀ ਬੋਰਡ ਕੋਈ ਜਵਾਬ ਨਹੀਂ ਦਿੰਦਾ ਵੀ ਚਿੱਪ ਵਾਲੇ ਮੀਟਰ ਤੇਜ਼ ਕਿਉਂ ਚੱਲਦੇ ਨੇ। ਇਸ ਗੱਲ ਦਾ ਕੋਈ ਜਵਾਬ ਨਹੀਂ ਵੀ ਲੋਕਾਂ ਨੇ ਕੋਈ ਮੰਗ ਕੀਤੀ ਨਹੀਂ, ਤੁਸੀਂ ਆਪਣੇ ਆਪ ਹੀ ਜਿਹੜੀ ਮਤਲਬ ਸਾਰਾ ਸਿਸਟਮ ਲੈ ਕੇ ਆ ਰਹੇ ਹੋ। ਪਹਿਲਾਂ ਤੁਸੀਂ ਬਿਜਲੀ ਚੋਰੀ ਕਰਦੇ ਕਹੇ ਕਹਿੰਦੇ ਉਹਨਾਂ ਨੇ, ਹੁਣ ਤਾਂ ਬਿਜਲੀ ਹੈ ਹੀ ਫ੍ਰੀ, 300 ਯੂਨਿਟ ਦਾ ਵੀ ਫੂਕਣਾ ਨਹੀਂ। ਹੁਣ ਤਾਂ ਹੈ ਹੀ ਫ੍ਰੀ, ਹੁਣ ਕਿ ਤੁਹਾਨੂੰ ਕੋਈ ਕੀ ਲੱਗ ਗਿਆ ਚਿੱਪ ਵਾਲੇ ਮੀਟਰ ਲਾਉਣ ਦਾ? ਅਸਲ ਦੇ ਵਿੱਚ ਇਹਨਾਂ ਨੇ ਬਿਜਲੀ ਬੋਰਡ ਨੂੰ ਸਰਕਾਰੀਕਰਨ ਨੂੰ ਤਬਾਹ ਕਰਕੇ ਸਭ ਕੁਝ ਕਾਰਪੋਰੇਟ ਦੇ ਹੱਥਾਂ ਦੇ ਵਿੱਚ ਸੌਂਪਣਾ। ਇਹੀ ਨਹੀਂ, ਤੁਸੀਂ ਦੇਖ ਰਹੇ ਹੋ, ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਚੱਲ ਰਹੀ ਆ ਟਰੰਪ ਦੀ ਤੇ ਅਮਰੀਕਾ ਦੀ ਫ੍ਰੀ ਟ੍ਰੇਡ ਐਗਰੀਮੈਂਟ ਦੀ। ਉਹ ਐਗਰੀਮੈਂਟ ਵੀ ਕਿ ਕੀ ਆ? ਸਾਡੀਆਂ ਮੱਕੀਆਂ ਕਪਾਹਾਂ ਦੀ ਜਗ੍ਹਾ ਅਮਰੀਕਾ ਤੋਂ ਮਾਲ ਆਉਣਾ ਤੇ ਸਾਡੇ ਕਿਸਾਨ ਦੀ ਬੇਰੁਜ਼ਗਾਰੀ ਹੋਣੀ ਤੇ ਸਾਡੀਆਂ ਫਸਲਾਂ ਦਾ ਰੋਣਾ। ਮੈਂ ਗਿਆ ਸੀ 1999 ਦੇ ਵਿੱਚ, ਸਾਰੇ ਯੂਰਪ ਦਾ ਗੇੜਾ ਕੱਢਿਆ ਸੀ। ਜਿੱਥੇ 5-5 ਹਜ਼ਾਰ ਕਿੱਲੇ ਦੇ ਫਾਰਮ ਨੇ, ਜਿੱਥੇ ਕਿਸਾਨ ਦੇ ਘਰੇ 10-10 ਟਰੈਕਟਰ ਤੇ ਨਾਲ ਮਸ਼ੀਨਰੀ ਖੜੀ ਆ, ਜਿੱਥੇ ਫੋਨ ਕਰੋ ਤੇ ਮਸ਼ੀਨਰੀ ਆ ਜਾਂਦੀ ਆ, ਉਹਨਾਂ ਦੇ ਨਾਲ ਭਲਾ ਅਸੀਂ ਮੁਕਾਬਲਾ ਸਾਡਾ 2-2.5 ਕਿੱਲੇ ਵਾਲਾ, 5 ਕਿੱਲੇ ਵਾਲਾ ਕਿਸਾਨ ਕਰ ਲੂ? ਸਾਨੂੰ ਕਹਿੰਦੇ ਵੀ ਸਮੇਂ ਦੇ ਹਾਣ ਦੇ ਹੋ, ਉਹਨਾਂ ਨਾਲ ਮੁਕਾਬਲਾ ਕਰੋ।
ਉਹ ਤਾਂ ਇੱਥੇ ਇੰਨਾ ਸਸਤਾ ਵੇਚ ਸਕਦੇ ਨੇ ਵੀ ਅਸੀਂ ਜਿਹੜੇ ਮਤਲਬ ਸਾਡਾ ਰੁਜ਼ਗਾਰ ਹੈਗਾ ਜਿਹੜਾ ਖਤਰੇ 'ਚ ਪੈ ਜੂ। ਬਿਜਲੀ ਬੋਰਡ ਦਾ ਦੇਖੋ ਤੁਸੀਂ, ਬਿਜਲੀ ਬੋਰਡ ਨੇ ਕਿੰਨਾ ਰੁਜ਼ਗਾਰ ਦਿੱਤਾ ਸੀ? 1.5 ਲੱਖ ਮੁਲਾਜ਼ਮ ਹੁੰਦਾ ਸੀ, ਅੱਜ 30,000 ਮੁਲਾਜ਼ਮ ਆ। ਰੋਡਵੇਜ਼ ਹਾਲਾਂਕਿ ਅਜੇ ਪੂਰੀ ਪ੍ਰਾਈਵੇਟ ਨਹੀਂ ਹੋਈ, ਰੋਡਵੇਜ਼ ਦੇ ਵਿੱਚੋਂ ਕਿੰਨੇ ਮੁਲਾਜ਼ਮ ਤੇ ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੋਇਆ ਸੀ, ਸਾਰੀਆਂ ਬੱਸਾਂ ਬੰਦ ਕਰਤੀਆਂ, ਬੱਸਾਂ ਦੀ ਗਿਣਤੀ ਘਟ ਗਈ, ਰੁਜ਼ਗਾਰ ਆ ਜਿਹੜਾ ਖਤਮ ਕੀਤਾ। ਟੀਚਰਾਂ ਦੇ ਵਿੱਚ ਰੁਜ਼ਗਾਰ ਖਤਮ ਕੀਤਾ। ਇਹ ਤੁਹਾਨੂੰ ਸੜਕਾਂ ਤੇ ਲਿਆ ਰਹੇ ਨੇ, ਤੁਹਾਡੇ ਰੁਜ਼ਗਾਰ, ਤੁਹਾਡੇ ਧੰਦੇ ਸਾਰੇ ਖਤਮ ਕਰ ਰਹੇ ਨੇ। ਪਰ ਕਿਹਨੂੰ ਰਹੇ ਨੇ? ਸਰਕਾਰ, ਤੁਹਾਡੀ ਸਰਕਾਰ ਨਹੀਂ ਹੈਗੀ। ਆਪਾਂ ਕਹਿੰਦੇ ਹਾਂ ਵੋਟਾਂ ਦੇ ਉੱਤੇ ਬਾਈ ਕਹਿ ਰਿਹਾ ਸੀ ਵੀ ਸਰਕਾਰ ਸਾਡੀ ਹੈ, ਸਾਡੀ ਕੋਈ ਸਰਕਾਰ ਨਹੀਂ ਹੈਗੀ। ਇਹ ਅਡਾਨੀਆਂ ਅੰਬਾਨੀਆਂ ਦੀ ਸਰਕਾਰ ਆ, ਉਹਦੇ ਮੂਹਰੇ ਮੋਦੀ ਵੀ ਨਤਮਸਤਕ ਆ, ਭਗਵੰਤ ਮਾਨ ਕੇਜਰੀਵਾਲ ਵੀ ਉਹਦੇ ਮੂਹਰੇ ਨਤਮਸਤਕ ਆ। ਜਿਹੜੀਆਂ ਉਹਨਾਂ ਦੀਆਂ ਪਾਲਿਸੀਆਂ ਨੇ, ਉਹਨਾਂ ਦੇ ਮੂਹਰੇ ਕੋਈ ਨਹੀਂ ਬੋਲਦਾ। ਤੁਸੀਂ ਇਹ ਦੇਖੋ ਵੀ ਸਾਰੀ ਦੁਨੀਆ ਅਮਰੀਕਾ ਦੇ ਖਿਲਾਫ ਆ ਇਸ ਗੱਲ ਤੇ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਦੇ, ਜਿਹੜਾ ਕੁਛ ਟਰੰਪ ਰੌਲਾ ਪਾ ਰਿਹਾ। ਸਾਡੇ ਵਾਲੇ ਕਿਸੇ ਨੇ ਮੂੰਹ ਖੋਲ੍ਹਿਆ? ਲੋਕਾਂ ਦਾ ਰੁਜ਼ਗਾਰ ਖਤਮ ਹੋਊਗਾ ਇਸ ਗੱਲ ਦੇ ਨਾਲ, ਇਸ ਗੱਲ ਤੇ ਮੂੰਹ ਖੋਲ੍ਹਿਆ? ਕਿਸੇ ਨੇ ਨਹੀਂ ਖੋਲ੍ਹਿਆ। ਅਸਲ ਦੇ ਵਿੱਚ ਸਾਡੀ ਸਰਕਾਰ ਕਾਰਪੋਰੇਟਾਂ ਦੀ ਗੁਲਾਮ ਆ। ਕਾਰਪੋਰੇਟ ਨੇ ਜਿਹੜੇ ਉਹਨਾਂ ਦੇ ਹਿੱਤ ਨੇ ਗਏ ਨੇ ਜਿਹੜੇ ਉਹ ਅਮਰੀਕਾ ਵਗੈਰਾ ਬਾਕੀ ਵੱਡੀ ਪੂੰਜੀ ਦੇ ਨਾਲ ਜੁੜੇ ਹੋਏ ਨੇ। ਇਸ ਹਾਲਤ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਇਹਨਾਂ ਦਾ ਵਿਰੋਧ ਹੋ ਰਿਹਾ। ਸਿਸਟਮ ਇਹਨਾਂ ਦਾ ਚੱਲ ਨਹੀਂ ਰਿਹਾ। ਉਹਨਾਂ ਦਾ ਹਾਲ ਕੀ ਆ? ਰੋਜ਼ ਇਹ ਜੰਗ 'ਚ ਲੋਕਾਂ ਨੂੰ ਕੰਮ ਨਹੀਂ ਦੇ ਸਕਦੇ, ਲੋਕਾਂ ਨੂੰ ਰੁਜ਼ਗਾਰ ਨਹੀਂ ਦੇ ਸਕਦੇ। ਇਸ ਗੱਲ ਕਰਕੇ ਉਹ ਸਭ ਕੁਝ ਨੂੰ ਢਾਹ ਕੇ, ਕਿਉਂਕਿ ਸਿਸਟਮ ਹੀ ਉਹਨਾਂ ਦਾ ਇਸ ਕਿਸਮ ਦਾ, ਇਹ ਸਰਮਾਏ ਦਾ ਲੱਛਣ ਹੀ ਇਹ ਆ ਵੀ ਜਦੋਂ ਇਹ ਇਕੱਠਾ ਹੋ ਜਾਂਦਾ ਤਾਂ ਇਹ ਜੰਗਾਂ ਲਵਾਉਂਦਾ, ਤਬਾਹੀ ਕਰਾਉਂਦਾ, ਔਰ ਤਬਾਹੀ ਆ ਜਿਹੜੀ ਤੁਹਾਡੇ ਸਾਹਮਣੇ ਹੋ ਰਹੀ ਹੈਗੀ। ਦੁਨੀਆ ਰੋਜ਼ ਜੰਗ 'ਚ ਆ। ਇਜ਼ਰਾਈਲ ਵੀ ਇੱਕ ਦੇਸ਼ ਆ, ਪਹਿਲਾਂ ਉਹਨੇ ਗਾਜ਼ਾ ਨੂੰ ਤਬਾਹ ਕਰਤਾ, ਫਿਰ ਇਰਾਨ ਤੇ ਹਮਲਾ ਕਰਤਾ, ਹੁਣ ਸੀਰੀਆ ਤੇ ਹਮਲਾ ਕਰਤਾ ਕੱਲ੍ਹ ਪਰਸੋਂ।
ਸਾਡੇ ਲੋਕਾਂ ਵਾਸਤੇ, ਆਮ ਲੋਕਾਂ ਵਾਸਤੇ ਇੱਕੋ ਹੀ ਹੱਲ ਆ, ਇਕੱਠੇ ਹੋ, ਇਹਨਾਂ ਸਾਰੇ ਨਾਲ ਵਿਰੋਧ ਕਰੋ। ਜੇ ਕਾਰਪੋਰੇਟ ਦੇ ਚਮਚੇ ਨੇ, ਇਹਨਾਂ ਨੂੰ ਭਜਾਓ। ਜੇ ਸਾਡੇ ਯਾਰ ਬਿਜਲੀ ਬੋਰਡ ਦਾ ਲੱਗਦਾ ਕਿ ਕੀ ਆ ਸਰਕਾਰ। ਦੇਖੋ, ਜਿਹੜੀ ਜਦੋਂ ਬਿਜਲੀ ਬੋਰਡ 'ਚ ਹੋਂਦ 'ਚ ਆਇਆ ਨਾ, ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੇ ਪਿੰਡਾਂ ਦੇ ਲੋਕਾਂ ਨੇ ਖੰਭੇ ਗੱਡ ਇਹਨਾਂ ਨੂੰ ਜਗ੍ਹਾ ਦੇ, ਸਾਰੇ ਗ੍ਰਿਡ ਪੰਚਾਇਤੀ ਜ਼ਮੀਨਾਂ ਦੇ ਵਿੱਚ ਬਣੇ ਹੋਏ ਨੇ, ਸਾਰੀਆਂ ਲਾਈਨਾਂ ਬੜੀਆਂ ਗਈਆਂ ਜਿਹੜੀਆਂ, ਉਹ ਲੋਕਾਂ ਨੇ ਟਰਾਲੀਆਂ ਦੇ ਉੱਪਰ ਖੰਭੇ ਕੱਟ ਕੇ ਜਿਹੜੀ ਮਤਲਬ ਖਿੱਚੀਆਂ ਨੇਗੀਆਂ। ਇਹ ਜਿਹੜੀ ਅੱਜ ਹੀ ਜਿਹੜੀ ਮਤਲਬ ਜਦੋਂ ਇਹ ਵੱਡਾ ਅਦਾਰਾ ਹੋ ਗਿਆ, ਅੱਜ ਇਹ ਕਹਿੰਦੇ ਵੀ ਜਿਹੜੀ ਮਤਲਬ ਸਾਡਾ ਹੋ ਗਿਆ। ਇਹ ਉਹ ਬਣਾਇਆ ਤਾਂ ਇਹ ਲੋਕਾਂ ਨੇ, ਤੁਸੀਂ ਤਾਂ ਕੀ ਲੱਗਦੇ ਹੋ? ਮੇਰੇ ਯਾਦ ਆ, ਮੈਂ ਛੋਟਾ ਹੀ ਹੁੰਦਾ ਸੀ, ਸਾਡੇ ਜਦੋਂ ਪਿੰਡ ਲਾਈਟ ਆਈ ਹੈ ਜੀ, ਸਾਡੇ ਪਿੰਡ ਦੇ ਲੋਕ ਜਿਹੜੀ ਮਤਲਬ ਖੰਭੇ ਕਲਿਆਣ ਤੋਂ ਕੱਢ ਕੇ ਲੈ ਕੇ ਗਏ। ਬਿਜਲੀ ਬੋਰਡ ਦੇ ਥੋੜੇ ਜਿਹੇ ਮੁਲਾਜ਼ਮ ਹੁੰਦੇ ਤੇ ਉੱਥੋਂ। ਫੇਰ ਭਰਤੀਆਂ ਸ਼ੁਰੂ ਹੋਈਆਂ, ਲੋਕਾਂ ਨੇ ਜਿਹੜੀ ਮਤਲਬ ਬਿਜਲੀ ਬੋਰਡ ਉਸਾਰਤਾ, ਬਿਜਲੀ ਬੋਰਡ ਉਸਾਰਤਾ, ਪਰ ਜਿਹੜੀ ਜਿੰਨੇ ਨੇ ਉਸਾਰਿਆ ਸੀ ਨਾ, ਮੁਲਾਜ਼ਮ ਸਾਰੇ ਕੱਢਤੇ ਇਹਨਾਂ ਨੇ। ਹੁਣ 30,000 ਆ, ਸਾਡੇ ਅੱਡੇ ਦੇ ਉੱਪਰ 12 ਮੁਲਾਜ਼ਮ ਹੁੰਦੇ ਤੇ ਕੰਪਲੇਂਟ ਸੈਂਟਰ ਤੇ, ਹੁਣ ਦੋ ਨੇ। ਕੋਈ ਜਿਹੜੀ ਮਤਲਬ ਤੁਸੀਂ ਜਿਹੜੇ ਦੇਖੋ, ਪਹਿਲਾਂ ਜਿਹੜੀ ਮਾੜਾ ਜਿਹਾ ਜਿਹੜੇ ਤੁਸੀਂ ਜਾ ਕੇ ਕਹਿੰਦੇ ਹੋ ਨਾ ਕੰਪਲੇਂਟ ਸੈਂਟਰ ਤੇ ਵੀ ਸਾਨੂੰ ਇਹ ਸਮੱਸਿਆ ਆ ਗਈ, ਕੋਈ ਨਾ ਕੋਈ ਮੁਲਾਜ਼ਮ ਹੁੰਦਾ ਸੀ, ਰਾਤਾਂ ਨੂੰ ਵੀ ਡਿਊਟੀ ਹੁੰਦੀ ਸੀ। ਪਰ ਹੁਣ ਕੰਪਲੇਂਟਾਂ ਵਾਸਤੇ ਹੀ 7-7 ਦਿਨ ਲੱਗ ਜਾਂਦੇ ਨੇ। ਪ੍ਰਾਈਵੇਟ ਵੀ ਤੁਸੀਂ ਕੰਪਲੇਂਟਾਂ ਕਰਾਉਂਦੇ ਹੋ। ਇਹ ਸਾਰਾ ਸਿਸਟਮ ਜਿਹੜਾ ਇਹ ਲਿਆ ਰਹੇ ਨੇ, ਸਾਨੂੰ ਇਹ ਨਾ ਮਨਜ਼ੂਰ ਆ। ਇਹ ਲੋਕਾਂ ਦੇ ਹਿੱਤ ਦੇ ਵਿੱਚ ਹੈ ਨਹੀਂ। ਇਹ ਅਡਾਨੀਆਂ, ਅੰਬਾਨੀਆਂ, ਕਾਰਪੋਰੇਟਾਂ ਤੇ ਜਿਹੜੇ ਮਤਲਬ ਜਿਹੜੇ ਜਿਨ੍ਹਾਂ ਨੇ ਉਹਨਾਂ ਦਾ ਕਮਿਸ਼ਨ ਲੈ ਕੇ ਖਾਣਾ, ਉਹਨਾਂ ਦੇ ਹਿੱਤ ਦੇ ਵਿੱਚ ਆ। ਅਸੀਂ ਪੰਜਾਬ ਦੇ ਲੋਕ ਇਹ ਐਲਾਨ ਕਰਦੇ ਹਾਂ ਕਿ ਅਸੀਂ ਇਹ ਬਿਲਕੁਲ ਨਹੀਂ ਹੋਣ ਦੇਵਾਂਗੇ, ਲੜਾਂਗੇ ਤੇ ਤੁਹਾਡੇ ਮੂੰਹ ਮੋੜਾਂਗੇ। ਵਾਪਸ ਖੋਹਣਾ ਪਊਗਾ ਤੁਹਾਨੂੰ ਇਸ ਕਿਸਮ ਦਾ ਫੈਸਲਾ ਜਿਹੜਾ ਤੁਸੀਂ ਲੋਕ ਵਿਰੋਧੀ ਕਰਦੇ ਹੋ। ਥੋੜਾ ਜਿਹਾ ਬਾਹਲਾ ਦੂਰ ਨਹੀਂ ਹੈਗਾ, ਮੋਦੀ ਨੂੰ ਬਥੇਰਾ 11-12 ਸਾਲ ਹੋ ਗਏ, ਸਾਲ 2 ਸਾਲ ਦਾ ਹੈਗਾ। ਤੇ ਅਸੀਂ ਸਾਰੇ ਲੋਕ ਕਾਰਪੋਰੇਟ ਦਾ ਜਿਹੜੀ ਜਦੋਂ ਇਕੱਠੇ ਹੋ ਕੇ ਵਿਰੋਧ ਕਰਾਂਗੇ ਤਾਂ ਇਹਨਾਂ ਨੂੰ ਅਸੀਂ ਫੌਜ ਦੇ ਪਿੱਛੇ ਮੋੜ ਸਕਾਂਗੇ। ਮੈਂ ਆਸ ਕਰਦਾ ਤੁਹਾਡੇ ਤੋਂ, ਕਿਸਾਨ ਜਿਹੜੀ ਵੱਲੋਂ ਜਿੰਨੇ ਕੁ ਇਕੱਠੇ ਨੇ, ਕਿਸਾਨ, ਮਜ਼ਦੂਰ, ਮੁਲਾਜ਼ਮ, ਪਿੰਡਾਂ ਦੇ ਹੋਰ ਦੁਕਾਨਦਾਰ, ਸਾਰੇ ਜਿਨ੍ਹਾਂ ਦੇ ਖਿਲਾਫ, ਜਿਨ੍ਹਾਂ ਦਾ ਜਿਹੜੀ ਮਤਲਬ ਇਸ ਨੀਤੀਆਂ ਦੇ ਨਾਲ ਨੁਕਸਾਨ ਹੁੰਦਾ, ਨੌਜਵਾਨ ਵਿਦਿਆਰਥੀ ਸਾਰੇ ਇਕੱਠੇ ਹੋ ਕੇ ਇਹਨਾਂ ਨੀਤੀਆਂ ਦੇ ਖਿਲਾਫ ਲੜੀਏ ਤੇ ਇਹਨਾਂ ਦਾ ਮੂੰਹ ਮੋੜੀਏ। ਇੰਨੀਆਂ ਗੱਲਾਂ ਕਰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣੇ ਵਿਚਾਰ ਦਿੱਤੇ ਆ ਜੀ Satwant Singh ਜੀ ਨੇ, ਵਜੀਦਪੁਰ ਜੀ ਨੇ ਤੇ।